ਅੰਮ੍ਰਿਤਸਰ ਵਿੱਚ ਹੁਣ ਪਾਈਟੈਕਸ ਮੇਲੇ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਛੱਬੀ ਜਨਵਰੀ ਤੋਂ ਲੈ ਕੇ ਪੰਜ ਫਰਵਰੀ ਤੱਕ ਅੰਮ੍ਰਿਤਸਰ ਦੇ ਦੁਸਹਿਰਾ ਗਰਾਊਂਡ ਵਿੱਚ ਇੰਟਰਨੈਸ਼ਨਲ ਮੈਗਾ ਟਰੇਡ ਫੇਅਰ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸੱਤ ਦੇਸ਼ਾਂ ਸਮੇਤ ਪੰਜ ਜਿਸ ਵਿੱਚ ਸੱਤ ਦੇਸ਼ਾਂ ਸਮੇਤ ਪੰਦਰਾਂ ਰਾਜਾਂ ਤੋਂ ਡੇਢ ਸੌ ਦੇ ਕਰੀਬ ਸਟਾਲ ਲੱਗਣ ਜਾ ਰਹੇ ਨੇ, ਜਿਸ ਵਿੱਚ ਅੰਮ੍ਰਿਤਸਰ ਦੇ ਲੋਕ ਪਹੁੰਚ ਕੇ ਇਹਨਾਂ ਸਟਾਲਾਂ ਦਾ ਆਨੰਦ ਮਾਣ ਸਕਣਗੇ ਤੇ ਖਰੀਦਦਾਰੀ ਕਰ ਸਕਣਗੇ। ਇਸ ਟ੍ਰੇਡ ਫੇਅਰ ਵਿੱਚ ਖਾਸ ਤੌਰ ਤੇ ਵਿਆਹ ਸ਼ਾਦੀ ਦੇ ਸੀਜ਼ਨ ਦੇ ਧਿਆਨ ਵਿੱਚ ਰੱਖ ਕੇ ਇਸ ਨੂੰ ਲਗਾਇਆ ਜਾ ਰਿਹਾ ਹੈ।
ਅ, ਸਰ, ਮਹਿਰਾ ਇਵੈਂਟਸ ਹੈ, ਵਿਸ਼ਾਲ ਮਹਿਰਾ ਤੇ ਸਰ, ਆਪਣੀ ਐਗਜ਼ੀਬਿਸ਼ਨ ਲੱਗ ਰਹੀ ਹੈ ਛੱਬੀ ਤਰੀਕ ਤੋਂ, ਛੱਬੀ ਜਨਵਰੀ ਤੋਂ ਲੈ ਕੇ ਪੰਜ ਫਰਵਰੀ ਤੱਕ।
ਜੀ।
ਅੱਛਾ, ਇੰਟਰਨੈਸ਼ਨਲ ਸਟਾਲ ਲੱਗੇ ਨੇ, ਲਾਈਫ ਸਟਾਈਲ ਸਟਾਲ ਲੱਗੇ ਹੈ, ਆਪਣਾ consumer stall, multi products company ਦੇ, ਫਰਨੀਚਰ, ਹੋਮ ਡੈਕੋਰ, ਸਾਰੇ ਸਟਾਲ ਇਹ 'ਚ ਪਾਰਟਿਸਿਪੇਟ ਕਰਨਗੇ। ਇੱਕ ਛੱਤ ਦੇ ਥੱਲੇ ਸਾਰਾ ਕੁਝ ਹੋਏਗਾ ਇਹਦੇ ਵਿੱਚ, ਤੁਹਾਨੂੰ ਹਰ ਸਮਾਨ ਇੱਥੇ ਮਿਲੇਗਾ।
ਸਰ, ਕਿੰਨੇ ਪਵੇਲੀਅਨ ਔਰ ਕਿੰਨੇ ਕੁ ਸਟਾਲ ਜਿਹੜੇ ਇੱਥੇ ਲੱਗਣਗੇ?
ਅ, ਸਰ, ਤਿੰਨ ਪੈਵਲੀਅਨ ਲੱਗ ਰਹੇ ਨੇ ਤੇ ਇਹਦੇ ਵਿੱਚ ਤਿੰਨ ਪੈਵਲੀਅਨ ਦੇ ਵਿੱਚ ਡੇਢ ਸੌ ਸਟਾਲ ਹੋਏਗਾ।
ਜੀ।
ਨਾਲ ਬਾਹਰ ਫੂਡ ਕੋਰਟ ਲੱਗ ਰਿਹਾ ਪੂਰਾ, ਨਾਲ ਗੱਡੀਆਂ ਦੇ ਸਟਾਲ ਲੱਗ ਰਹੇ ਨੇ, ਜਿਸ 'ਚ ਦੀਪ ਹੋਂਡਾ, ਆਰਿਅਨ ਹੋਂਡਾ ਹੀ ਸਾਡੇ ਨਾਲ ਪਾਰਟਿਸਿਪੇਟ ਕਰ ਰਹੇ ਨੇ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪਿੱਛੇ ਪਾਈਟੈਕਸ ਵੀ ਹੋ ਕੇ ਨਿਕਲਿਆ ਵਾ, ਹੋਰ ਐਗਜ਼ੀਬਿਸ਼ਨ ਹੈਗੀ ਹੈ, ਆਪਣੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਅਸੀਂ ਪਾਈਟੈਕਸ ਤੋਂ ਅੱਛਾ ਹੀ ਕਰਨ ਦੀ ਸੋਚਾਂਗੇ। ਇਹਦੇ ਵਿੱਚ ਵੀ ਪਬਲਿਕ ਮੇਨ ਹੈ ਕਿ ਪਬਲਿਕ ਨੂੰ ਅਸੀਂ ਲੈ ਕੇ ਆਣਾ। ਮੈਂ ਐਡਵਰਟਾਈਜ਼ਿੰਗ ਕਰਦੇ ਹੋਏ ਹਾਂ, ਸਾਰਾ ਕੁਝ ਕਰ ਰਹੇ ਹਾਂ ਇਹਦੇ ਵਿੱਚ ਅਸੀਂ ਲੋਕ, ਤੇ ਜ਼ਿਆਦਾ ਤੋਂ ਜ਼ਿਆਦਾ ਗਾਹਕ ਆਏਗਾ ਤਾਂ ਲੋਕਾਂ ਦਾ ਵੀ ਕੰਮ ਹੋਏਗਾ।
ਸਰ, ਚ ਪਹਿਲਾਂ ਵੀ ਸਰ ਕੀਤਾ ਇਸ ਤਰ੍ਹਾਂ?
ਸਰ, ਅੰਮ੍ਰਿਤਸਰ ਚ ਅਸੀਂ ਇਹ ਇਹ ਵਾਲਾ ਇਹ ਵਾਲਾ ਪ੍ਰੋਜੈਕਟ ਪਹਿਲੀ ਵਾਰ ਕਰ ਰਹੇ ਹਾਂ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਰਹੇਗਾ?
ਸਰ, ਛੱਬੀ ਤਰੀਕ ਤੋਂ ਲੈ ਕੇ ਪੰਜ ਫਰਵਰੀ ਤੱਕ ਰਹੇਗਾ ਇਹ ਵਾਲਾ।
ਸਰ, ਜਿਹੜੇ ਵਪਾਰੀ ਆਣਗੇ, ਪੂਰੇ ਆਲ ਓਵਰ ਇੰਡੀਆ ਚੋਂ ਆਣਗੇ?
ਹਾਂਜੀ, ਪੂਰੇ ਆਲ ਓਵਰ ਇੰਡੀਆ ਤੋਂ ਆਉਣਗੇ, ਬਾਹਰ ਦੇ ਵੀ ਗਏ ਇਹਦੇ ਵਿੱਚ। ਤੇ ਤੁਹਾਨੂੰ ਅਫਗਾਨਿਸਤਾਨ ਦੇ ਸਟਾਲ ਲੱਗੇ ਹੈ, ਈਰਾਨ ਦੇ ਸਟਾਲ ਲੱਗੇ ਹੈ, ਥਾਈਲੈਂਡ ਦੇ ਸਟਾਲ ਲੱਗੇ ਹੈ।
ਸਰ, ਐਂਟਰੀ ਫੀਸ ਵੀ ਕੋਈ ਰੱਖੀ ਗਈ?
ਹਾਂਜੀ ਹਾਂਜੀ ਐਂਟਰੀ ਫੀਸ ਵੀ ਹੈਗੀ ਹੈ। ਐਂਟਰੀ ਫੀਸ ਇਹਦੀ ਚਾਲੀ ਰੁਪਏ ਹੋਏਗੀ, ਜੋ ਇੱਥੇ ਅਵੇਲੇਬਲ ਹੋਏਗੀ।
ਸਰ, ਕਿਹੜੇ ਕਿਹੜੇ ਪ੍ਰੋਡਕਟਸ ਹੋਣਗੇ? ਲੇਡੀਜ਼ ਵਾਸਤੇ ਕੀ ਖਾਸ ਹੋਏਗਾ, ਬੱਚੇ ਵਾਸਤੇ?
ਸਰ, ਲੇਡੀਜ਼ ਵਾਸਤੇ ਇੱਥੇ ਬੁਟੀਕ ਦੇ ਸਟਾਲ ਲੱਗ ਰਹੇ ਨੇ ਤੇ ਲੋਕਲ ਹੀ ਅੰਮ੍ਰਿਤਸਰ ਤੋਂ ਗਏ ਹੈ। ਬੁਟੀਕ ਦੇ ਸਟਾਲ ਲੱਗੇ ਅੰਮ੍ਰਿਤਸਰ ਤੋਂ ਸਾਡੇ। ਆ ਪਲੇਇੰਗ ਜ਼ੋਨ ਬਣਾ ਰਹੇ ਹਾਂ ਅਸੀਂ, ਨਾਲ ਛੋਟੇ ਬੱਚਿਆਂ ਵਾਸਤੇ ਚੋ- ਛੋਟੇ ਝੂਲੇ ਲਵਾ ਰਹੇ ਹਾਂ, ਜਿਹਨਾਂ ਬੱਚੇ ਵਾਸਤੇ ਵੀ ਐਂਟਰਟੇਨਮੈਂਟ ਇੱਥੇ ਪੂਰਾ ਰਹੇਗਾ।
ਸਰ, ਟਾਈਮਿੰਗ ਕੀ ਰਹੇਗੀ?
ਟਾਈਮਿੰਗ ਇਹਦੀ ਸਰ ਗਿਆਰਾਂ ਤੋਂ ਲੈ ਕੇ ਰਾਤੀ ਨੌਂ ਵਜੇ ਤੱਕ ਰਹੇਗੀ।
ਜੀ, ਅੰਮ੍ਰਿਤਸਰ।
ਸਰ, ਅਸੀਂ ਫੀਲ ਕਰਨੇ ਕਿ ਸਰ ਜਨਤਾ ਜ਼ਿਆਦਾ ਤੋਂ ਜ਼ਿਆਦਾ ਆਵੇ ਤੇ ਇੱਥੇ ਆਪਣਾ ਪੂਰਾ ਇੰਜੋਇਮੈਂਟ ਪੂਰਾ ਮਿਲੇਗਾ ਉਹਨਾਂ ਨੂੰ।
ਸਰ, ਆਪਣੇ
ਅ, ਉੱਤਰਾਖੰਡ ਤੋਂ ਸਟਾਲ ਲੱਗੇ ਹੈ, ਹਰੇ ਅ, ਮਹਾਰਾਸ਼ਟਰ ਤੋਂ ਸਟਾਲ ਲਗਾ ਹੋਇਆ ਹੈ, ਅ, ਕਰਨਾਟਕਾ ਤੋਂ ਸਟਾਲ ਲਗਾ ਹੈ। ਕ- ਕਰਨਾਟਕਾ ਤੋਂ ਸਾਡੇ ਕੋਲ ਇੱਥੇ ਕਰਾਚੀ ਹਲਵਾ ਆਂਦਾ ਕਰਨਾਟਕਾ ਦਾ, ਉਹ ਲੱਗ ਰਿਹਾ ਵਾ। ਤਾਂ ਹਰ ਤਰ੍ਹਾਂ ਦੇ ਸਟਾਲ ਲੱਗੇ ਆ। ਰਾਜਸਥਾਨ ਤੋਂ ਸਟਾਲ ਲੱਗੇ ਹੈ, ਰਾਜਸਥਾਨੀ ਨਮਕੀਨ ਹੈਗੀ ਹੈ, ਮਾਊਥ ਫਰੈਸ਼ਨਰ ਹੈਗੇ ਹੈ। ਹਰ ਪ੍ਰੋਡਕਟ ਇੱਥੇ ਮਿਲੇਗਾ ਤੁਹਾਨੂੰ, ਇੱਕ ਛੱਤ ਦੇ ਥੱਲੇ ਸਾਰੇ ਪ੍ਰੋਡਕਟ ਇੱਥੇ ਮਿਲਣਗੇ।
ਅੰਮ੍ਰਿਤਸਰ ਵਿੱਚ ਹੁਣ ਪਾਈਟੈਕਸ ਮੇਲੇ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਛੱਬੀ ਜਨਵਰੀ ਤੋਂ ਲੈ ਕੇ ਪੰਜ ਫਰਵਰੀ ਤੱਕ ਅੰਮ੍ਰਿਤਸਰ ਦੇ ਦੁਸਹਿਰਾ ਗਰਾਊਂਡ ਵਿੱਚ ਇੰਟਰਨੈਸ਼ਨਲ ਮੈਗਾ ਟਰੇਡ ਫੇਅਰ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸੱਤ ਦੇਸ਼ਾਂ ਸਮੇਤ ਪੰਜ ਜਿਸ ਵਿੱਚ ਸੱਤ ਦੇਸ਼ਾਂ ਸਮੇਤ ਪੰਦਰਾਂ ਰਾਜਾਂ ਤੋਂ ਡੇਢ ਸੌ ਦੇ ਕਰੀਬ ਸਟਾਲ ਲੱਗਣ ਜਾ ਰਹੇ ਨੇ, ਜਿਸ ਵਿੱਚ ਅੰਮ੍ਰਿਤਸਰ ਦੇ ਲੋਕ ਪਹੁੰਚ ਕੇ ਇਹਨਾਂ ਸਟਾਲਾਂ ਦਾ ਆਨੰਦ ਮਾਣ ਸਕਣਗੇ ਤੇ ਖਰੀਦਦਾਰੀ ਕਰ ਸਕਣਗੇ। ਇਸ ਟ੍ਰੇਡ ਫੇਅਰ ਵਿੱਚ ਖਾਸ ਤੌਰ ਤੇ ਵਿਆਹ ਸ਼ਾਦੀ ਦੇ ਸੀਜ਼ਨ ਦੇ ਧਿਆਨ ਵਿੱਚ ਰੱਖ ਕੇ ਇਸ ਨੂੰ ਲਗਾਇਆ ਜਾ ਰਿਹਾ ਹੈ।